ਆ ਬਾਈ ਜੀ ਮੌਕੇ ਤੇ ਫੜਿਆ ਆਹ ਆਹਾ ਇਹ ਦੰਦੀ ਵੱਢਦਾ ਸੀ, ਇਹ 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 ਦੰਦੀ ਵੱਢ ਕੇ ਭੱਜ ਰਿਹਾ ਸੀ ਤੇ ਮੈਨੂੰ ਲੱਗ ਗਿਆ ਪਤਾ, ਮੈਂ ਇਹਦੇ ਫਿਰ ਮੁੱਕਾ ਜਿਹਾ ਮਾਰਤਾ, ਇਹ ਮਰ ਗਿਆ। ਹੁਣ ਤੁਸੀਂ ਦੱਸੋ ਵੀ ਇਹਦੇ ਨਾਲ ਕੀ ਸਲੂਕ ਕੀਤਾ ਜਾਵੇ? ਸੰਸਕਾਰ ਵਾਸਤੇ ਤਾਂ ਨਹੀਂ ਮੈਂ ਦੇਣਾ ਇਹਦੇ ਪਰਿਵਾਰ ਨੂੰ ਇਹ, ਮੈਂ ਤਾਂ ਇਹਨੂੰ ਖੋਜ ਕਰਨ ਵਾਸਤੇ ਹਸਪਤਾਲ ਵਾਲਿਆਂ ਨੂੰ ਦੇ ਦੂੰ, ਜੇ ਨੰਬਰ ਲੱਗ ਗਿਆ ਤਾਂ ਲਾਈ ਜਾਨਾ ਮੈਂ। ਤੇ ਵੀ ਇਹ ਧੱਕਾ ਕਰਦਾ ਸੀ ਮੇਰੇ ਨਾਲ, ਦੰਦੀ ਵੱਢ ਕੇ ਇਹ ਡੇਂਗੂ ਵਾਲਾ ਇਹ ਭੱਜਦਾ ਸੀ, ਭੱਜਣ ਨਹੀਂ ਦਿੱਤਾ ਮੈਂ ਵੀ ਫਿਰ ਮੁੱਕਾ ਹਜ਼ਾਰ ਮਾਰਿਆ ਦੀਆਂ ਨਾਸਾਂ ਤੇ। ਸੌਰੀ, ਕਤਲ ਹੋ ਗਿਆ, ਮੈਂ ਮੰਨਦਾ ਵੀ ਮੈਥੋਂ ਕਤਲ ਹੋਇਆ, ਪਰ ਮੇਰੇ ਤੋਂ ਇਹ ਆਤਮ ਰੱਖਿਆ ਚ ਹੋਇਆ ਕਤਲ, ਇਹ ਮੈਂ ਜਾਣ ਬੁੱਝ ਕੇ ਨਹੀਂ ਕਤਲ ਕੀਤਾ ਹੈ। ਇਹ ਕਤਲ ਮੈਂ ਜਾਣ ਬੁੱਝ ਕੇ ਨਹੀਂ ਕੀਤਾ ਜੀ, ਆਤਮ ਰੱਖਿਆ ਚ ਹੋਇਆਗਾ। ਸੌਰੀ ਮੈਂ ਫੀਲ ਕਰਦਾ ਤੇ ਬਣਦੀ ਸਜ਼ਾ ਮੈਂ ਭੁਗਤ ਰਿਹਾ। ਹੁਣ ਮੇਰੇ ਟੀਕਾ ਵੀ ਲਵਾਉਣਾ ਪਊ, ਮੈਨੂੰ ਬੁਖਾਰ ਜਿਹਾ ਚੜੀ ਜਾਂਦਾ ਜਿਹੜੀ ਇਹਨੇ ਮੇਰੇ ਦੰਦੀ ਵੱਢੀ। ਅਸਲ 'ਚ ਇਹਨੇ ਮੇਰੇ ਪਹਿਲਾਂ ਦੰਦੀ ਵੱਢੀ, ਉਦੋਂ ਬਾਅਦ ਮੈਂ ਜੋ ਵੀ ਕੀਤਾ, ਮਾਫ ਕਰਿਓ। ਹੈ ਆਹ ਦੇਖ ਲਓ, ਉਡਾਤਾ ਤੋਤੇ, ਉਡਾ ਦੇ ਤੋਤੇ, ਆਪੇ ਲੈ ਜਾਣਗੀਆਂ ਕੀੜੀਆਂ ਕੂੜੀਆਂ ਚੱਕ ਕੇ ਬਈ, ਜੈਸਾ ਜੋ ਕਰੇ ਵੈਸਾ ਉਹ ਭਰੇ।
ਹੈਲੋ ਜੈਲਿਆ, ਉਹ ਮੈਂ ਨਹੀਂ ਅੱਜ ਕੰਮ ਤੇ ਆਉਂਦਾ ਭਰਾਵਾ। ਉਹ ਯਾਰ ਮੇਰੇ ਤਾਂ ਜੁੱਤੀਆਂ ਪੈਂਦੀਆਂ ਪੈਂਦੀਆਂ ਬਚੀਆਂ ਸਵੇਰੀ। ਉਹ ਯਾਰ ਮੇਰੀ ਅੱਖ ਖੁੱਲ੍ਹ ਗਈ ਅਤੇ ਮੈਂ ਨਾ ਕੋਸਾ ਜਿਹਾ ਪਾਣੀ ਕਰਕੇ ਪੀਤਾ। ਫਿਰ ਮੈਂ ਜੰਗਲ ਪਾਣੀ ਗਿਆ, ਜੰਗਲ ਪਾਣੀ ਆ ਕੇ ਮੈਂ ਗਰਮ ਜਿਹਾ ਪਾਣੀ ਕੀਤਾ ਅਤੇ ਮੈਂ ਨਹਾ ਨੂਹ ਕੇ ਉਹ ਤੋਂ ਬਾਅਦ ਮੈਂ ਆਪਦੇ ਕੱਪੜੇ ਪ੍ਰੈਸ ਕੀਤੇ, ਬੂਟ ਬਾਟ ਪਾਲਸ਼ ਕਰਕੇ ਪਾ ਲਈ। ਪਾ ਕੇ ਮੈਂ ਤਾਂ ਭਾਈ ਤਿਆਰ ਹੋ ਕੇ ਬਹਿ ਗਿਆ। ਮੈਂ ਤੇਰੀ ਭਰਜਾਈ ਨੂੰ ਆਖਿਆ, ਮੈਂ ਕਿਹਾ ਭਗਵਾਨੇ ਚਾਹ ਚੂਹ ਬਣਾ, ਕੌਫੀ ਕੂਫੀ ਬਣਾ, ਮੇਰਾ ਡਿਊਟੀ ਦਾ ਟਾਈਮ ਹੋਇਆ। ਉਹ ਭਾਈ ਚਾਹ ਬਣਾਉਣ ਲੱਗ ਗਈ। ਚਾਹ ਬਣਾਉਂਦੀ ਬਣਾਉਂਦੀ ਨੂੰ ਗੁੱਸਾ ਚੜ੍ਹ ਗਿਆ, ਚੱਕ ਕੇ ਚੱਪਲ ਮੇਰੇ ਵੱਲ ਸਿੱਟਤੀ। ਉਹ ਤਾਂ ਭਰਾਵਾ ਮੈਂ ਨਾ ਛੋਟਾ ਹੁੰਦਾ ਕ੍ਰਿਕਟ ਖੇਡਦਾ ਰਿਹਾ, ਉਹ ਮੈਂ ਕੈਚ ਫੜ ਲਈ, ਚੱਪਲ ਨਹੀਂ ਮੇਰੇ ਸਿੱਧਾ ਸਿਰ 'ਚ ਵੱਜਣੀ ਸੀ। ਉਹ ਯਾਰ ਉਹਨੇ ਟਾਈਮ ਪੀਸ ਵੱਲ ਦੇਖ ਲਿਆ ਸੀ ਨਾ, ਉਹ ਕਹਿੰਦੀ ਟਾਈਮ ਪੀਸ 'ਤੇ ਦੇਖ ਲੈ ਕੰਜਰਾ, ਤਿੰਨ ਵਜੇ ਸਵੇਰੀ ਮੈਨੂੰ ਉਠਾ ਕੇ ਰੱਖਤਾ ਹੈਂ। ਮੈਂ ਤੇਰੀ ਖਰੀਦੀ ਹੋਈ ਤਾਂ ਨਹੀਂ ਹੈਗੀ, ਵਿਆਹ ਕੇ ਲਿਆਂਦੀ, ਤੂੰ ਮੈਨੂੰ ਨੌਕਰਾਣੀ ਸਮਝਦਾ। ਤਿੰਨ ਵਜੇ ਉਠਾ ਕੇ ਕੌਣ ਚਾਹ ਪਿਆਉਂਦਾ ਹੁੰਦਾ, ਕਿਹੜੀ ਡਿਊਟੀ ਹੈ ਤੇਰੀ ਤਿੰਨ ਵਜੇ? ਉਹ ਭਰਾਵਾ ਗਾਲਾਂ ਕੱਢੀ ਗਈ, ਮੈਂ ਤਾਂ ਨਾ ਬਸ ਮੈਂ ਪੈ ਗਿਆ। ਉਹ ਤਾਂ ਕੁਦਰਤੀ ਦੂਜੀ ਚੱਪਲ ਬੈੱਡ ਦੇ ਥੱਲੇ ਪਈ ਸੀ, ਜੇ ਕਿਤੇ ਉਹ ਹੱਥ 'ਚ ਆ ਜਾਂਦੀ ਉਹਦੇ ਮੇਰੇ ਸਿਰ 'ਚ ਜ਼ੋਰ ਦੀ ਮਾਰਨੀ ਸੀ ਉਹਨੇ ਭਰਾਵਾ। ਯਾਰ ਹੁਣ ਆਏ ਵਾਰੀ ਕੈਚ ਕਿੱਥੇ ਫੜਿਆ ਜਾਂਦਾ ਯਾਰ, ਹੁਣ ਖੇਡਣੋਂ ਤਾਂ ਕਿੰਨੇ ਟਾਈਮ ਦੇ ਹਟੇ ਹੋਏ ਆ। ਚੱਲ ਠੀਕ ਆ, ਮੈਂ ਪੈਨਾ ਯਾਰ ਭਰਾਵਾ। ਉਹ ਹੁਣ ਮੈਨੂੰ ਗਾਲਾਂ ਕੱਢੀ ਜਾਂਦੀ ਆ, ਕਹਿੰਦੀ ਕਿਤੇ ਨਹੀਂ ਜਾਣਾ, ਬੰਦਿਆਂ ਵਾਂਗੂ ਪੈ ਜਾ, ਮੇਰੀ ਨੀਂਦ ਖਰਾਬ ਕਰਤੀ। ਚੰਗਾ ਜੇ ਉਹਨੂੰ ਪਤਾ ਲੱਗ ਗਿਆ ਨਾ ਵੀ ਮੈਂ ਤੈਨੂੰ ਦੱਸਤਾ, ਉਹ ਮੇਰੇ ਚੱਪਲ ਫੇਰ ਮਾਰੂ। ਓਏ ਉਹਨੇ ਬੈੱਡ ਥੱਲੋਂ ਕੱਢ ਕੇ ਚੱਪਲ ਆਪਦੇ ਕੋਲੇ ਰੱਖੀ ਬੈਠੀ ਓ। ਚੰਗਾ।